ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 401। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਦਸਵਾਂ ਮਹੱਲਾ ਪੰਜਵਾਂ। ਜਿਸਨੂੰ ਅਸਥਿਰ ਕਰ ਮਾਨੈ ਤੇ ਪਾਹਨ ਦੋ ਧਾਰਾ ਦੋ ਦਾਹਾ। ਪੁੱਤਰ ਕਲੱਤਰ ਗ੍ਰਹਿ ਸਗਲ ਸਮਗਰੀ ਸਭ ਮਿਥਿਆ ਅਸਨਾਹਾ। ਰੇ ਮਨ ਕਿਆ ਕਰੈ ਹੈ ਹਾ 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 ਹਾ। ਦ੍ਰਿਸ਼ਟ ਦੇਖ ਜੈਸੇ ਹਰ ਚੰਦੌਰੀ, ਇਕ ਰਾਮ ਭਜਨ ਲੈ ਲਾਹਾ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ 401 ਅੰਗ ਤੇ ਸੁਭਾਈਮਾਨ ਹੈ। ਮਹਾਰਾਜ ਜ਼ਿੰਦਗੀ ਦੇ ਜੀਵਨ ਦੀ ਜਾਂਚ ਦੱਸਦੇ ਨੇ ਕਿ ਇਹ ਸੰਸਾਰ ਜਿਹੜਾ ਹੈ ਇਹ ਮਿਥਿਆ ਹੈ। ਤੂੰ ਇਸ ਝੂਠ ਦੀ ਸਮੱਗਰੀ ਨੂੰ ਵੇਖ ਕੇ ਐ ਮਨਾ ਕਿਉਂ ਖੁਸ਼ੀਆਂ ਪਿਆ ਮਨਾਉਣ ਲੱਗਿਆ ਹੋਇਆ, ਕਿਉਂਕਿ ਇਹ ਤੈਨੂੰ ਸਾਰਾ ਕੁਝ ਛੱਡ ਕੇ ਜਾਣਾ ਪਏਗਾ। ਜਿਹੜੀ ਚੀਜ਼ ਤੇਰੇ ਨਾਲ ਜਾਣ ਵਾਲੀ ਹੈ ਉਹ ਤੂੰ ਸੰਭਾਲਦਾ ਨਹੀਂ ਹੈ। ਤੇ ਮਹਾਰਾਜ ਆਰੰਭਤਾ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਇੱਕ ਹੈ, ਸਰਵ ਵਿਆਪਕ ਹੈ, ਇੱਕ ਰਸ ਹੈ ਤੇ ਸਤਿਗੁਰੂ ਦੀ ਕਿਰਪਾ ਦੁਆਰਾ ਉਹਦੀ ਬਖਸ਼ਿਸ਼ ਹੁੰਦੀ। ਆਸਾ ਘਰ ਦਸਵਾਂ, ਆਸਾ ਰਾਗ ਹੈ, ਦਸਵੇਂ ਘਰ ਵਿੱਚ ਗਾਉਣ ਵਾਸਤੇ ਤਾਕੀਦ ਕਰਦੇ ਨੇ ਮਹਾਰਾਜ। ਮਹੱਲਾ ਪੰਜਵਾਂ, ਪੰਚਮ ਪਾਤਸ਼ਾਹ ਦਾ ਇਹ ਸ਼ਬਦ ਸੱਚੇ ਪਾਤਸ਼ਾਹ ਬਖਸ਼ਿਸ਼ ਕੀਤਾ ਹੈ। ਜਿਸਨੂੰ ਤੂੰ ਅਸਥਿਰ ਕਰ ਮਾਨੈ ਤੇ ਪਾਹਨ ਦੋ ਦਾਹਾ। ਜਿਸ ਦੇਹੀ ਨੂੰ ਤੂੰ ਸਥਿਰ ਮੰਨੀ ਬੈਠਾ, ਇਹ ਤੇ 2 ਦਿਨ ਦੀ ਪ੍ਰਾਹੁਣੀ ਹੈ। ਆਪਣਾ ਮੁਹਾਵਰਾ ਵਰਤਦੇ ਹਾਂ ਆਪਾਂ ਵੀ ਇਹ ਤੇ 2 ਦਿਨ ਦਾ ਪ੍ਰਾਹੁਣਾ ਹੈ ਜੀ। ਭਾਵ ਥੋੜ੍ਹੇ ਸਮੇਂ ਲਈ ਤੈਨੂੰ ਇਹ ਮਨੁੱਖਾ ਦੇਹੀ ਮਿਲੀ ਸੀ। ਪੁੱਤਰ ਕਲੱਤਰ ਗ੍ਰਹਿ ਸਗਲ ਸਮਗਰੀ ਸਭ ਮਿਥਿਆ ਅਸਨਾਹਾ।
ਇਹ ਪੁੱਤਰ, ਧੀਆਂ, ਔਲਾਦ, ਇਸਤਰੀ, ਇਹ ਗ੍ਰਹਿ, ਇਹ ਘਰ, ਇਹ ਜ਼ਮੀਨ, ਇਹ ਜਾਇਦਾਦ, ਇਹ ਜਿਹੜੀ ਸਾਰੀ ਸਮੱਗਰੀ ਤੈਨੂੰ ਨਜ਼ਰ ਆਉਂਦੀ ਹੈ ਨਾ, ਇਹ ਸਾਰਾ ਦਾ ਸਾਰਾ ਝੂਠ ਦਾ ਪੁਲੰਦਾ ਹੈ। ਇਹ ਜਿਹੜਾ ਪ੍ਰੇਮ ਹੈ, ਇਹ ਝੂਠ ਦਾ ਪ੍ਰੇਮ ਹੈ, ਕਿਉਂਕਿ ਇਹਦੇ ਪਿੱਛੇ ਸਵਾਰਥ ਹੈ। ਰੇ ਮਨ ਕਿਆ ਕਰਹਿ ਹੈ ਹਾ ਹਾ। ਐ ਮਨਾ, ਫਿਰ ਕਾਹਦੀਆਂ ਖੁਸ਼ੀਆਂ ਮਨਾਉਣ ਲੱਗਿਆ, ਕਾਹਦੇ ਖਿੜਖਿੜ ਕੇ ਹੱਸਣ ਲੱਗਾ ਹੋਇਆ? ਦ੍ਰਿਸ਼ਟ ਦੇਖ ਜੈਸੇ ਹਰ ਚੰਦੌਰੀ, ਇਕ ਰਾਮ ਭਜਨ ਲੈ ਲਾਹਾ। ਵੇਖ ਧਿਆਨ ਨਾਲ, ਇਹ ਸੰਸਾਰ ਹਰ ਚੰਦੌਰੀ ਹੈ। ਹਰ ਚੰਦੌਰੀ ਕਿਹਾ ਜਾਂਦਾ ਹੈ ਕਿ ਜਦੋਂ ਮਾਰੂਥਲ ਵਿੱਚ ਜਾਈਏ, ਆਪਾਂ ਵੇਖਦੇ ਹਾਂ ਕਿ ਉੱਥੇ ਗੁਬਾਰ ਚੜ੍ਹ ਜਾਂਦਾ, ਕਈ ਵਾਰੀ ਹਵਾਵਾਂ ਚੱਲਦੀਆਂ, ਰੇਤਾ ਉੱਪਰ ਚੜ੍ਹ ਜਾਂਦਾ ਹੈ। ਉਹ ਦੂਰੋਂ ਵੇਖਣ ਨੂੰ ਇੰਝ ਲੱਗਦਾ ਕਿ ਜਿਵੇਂ ਕੋਈ ਸ਼ਹਿਰ ਵਸਿਆ ਹੋਵੇ, ਪਰ ਜਦੋਂ ਨੇੜੇ ਜਾਂਦੇ ਹਾਂ ਤੇ ਵੇਖਦੇ ਹਾਂ ਉੱਥੇ ਕੁਝ ਵੀ ਨਹੀਂ ਹੁੰਦਾ, ਉਹ ਤੇ ਸਿਰਫ ਗੁਬਾਰ ਸੀ, ਰੇਤਾ ਚੜ੍ਹਿਆ ਹੋਇਆ ਸੀ। ਇਹਨੂੰ ਹਰ ਚੰਦੌਰੀ ਇਸ ਕਰਕੇ ਕਹਿੰਦੇ ਨੇ ਕਿਉਂਕਿ ਮਿਥਿਹਾਸਕ ਘਟਨਾ ਆਉਂਦੀ ਕਿ ਰਾਜਾ ਹਰੀਸ਼ ਚੰਦ ਜਦੋਂ ਇਸ ਸੰਸਾਰ ਤੋਂ ਜਾਣ ਲੱਗਾ, ਉਹਨੇ ਧਰਮਰਾਜ ਨੂੰ ਆਖਿਆ ਕਿ ਮੈਂ ਆਪਣੇ ਪੂਰੇ ਸ਼ਹਿਰ ਸਮੇਤ ਜਾਣਾ ਚਾਹੁੰਦਾ। ਕਹਿੰਦੇ ਪੂਰਾ ਦਾ ਪੂਰਾ ਸ਼ਹਿਰ ਜਿਹੜਾ ਉਹ ਜਦੋਂ ਚੱਲਿਆ ਉੱਪਰ ਨੂੰ ਤਾਂ ਉਹਦੇ ਗਧੇ ਹਿੰਗ ਪਏ। ਇਸ ਗੱਲ ਦਾ ਹੰਕਾਰ ਹੋ ਗਿਆ ਹਰੀਚੰਦ ਨੂੰ ਕਿ ਮੇਰੇ ਨਾਲ ਤੇ ਮੇਰੇ ਖੋਤੇ ਵੀ ਚੱਲੇ ਨੇ, ਵੇਖ ਮੇਰੀ ਕਿੱਡੀ ਵੱਡੀ ਉਪਲਬਧੀ ਹੈ, ਮੈਂ ਧਰਮਰਾਜ ਦੇ ਸਮੇਤ ਸਵਰਗਾਂ ਵਿੱਚ ਚੱਲਾਂ ਲੈ ਕੇ। ਕਹਿੰਦੇ ਉਹ ਸਾਰਾ ਕੁਝ ਉੱਥੇ ਹੀ ਰੁਕ ਗਿਆ, ਹੁਣ ਰਾਹ 'ਚ ਹੀ ਹੈ। ਕਿਉਂਕਿ ਮਿਥਿਹਾਸਕ ਘਟਨਾਵਾਂ ਨੇ ਉਦੋਂ ਕਰਦੇ ਨੇ ਕਿ ਹੰਕਾਰ ਮਾੜੀ ਚੀਜ਼ ਹੈ। ਪਰ ਇੱਥੇ ਜਿਹੜੇ ਹਰ ਚੰਦੌਰੀ ਹੈ ਕਿ ਜੋ ਦੂਰੋਂ ਦੇਖਣ ਨੂੰ ਲੱਗਦਾ ਹੈ ਪਰ ਹੈ ਨਹੀਂ। ਮਿਰਗ ਤ੍ਰਿਸ਼ਨਾ ਵੀ ਇਹੀ ਹੁੰਦੀ ਹੈ, ਪਾਣੀ ਵਾਂਗੂ ਦੂਰੋਂ ਚਮਕਦੀ ਹੈ ਰੇਤ, ਮਿਰਗ ਨੂੰ ਲੱਗਦਾ ਕਿ ਦੂਰ ਪਾਣੀ ਹੈ, ਉਹ ਪਾਣੀ ਦੇ ਖਾਤਰ ਦੌੜਿਆ ਜਾਂਦਾ, ਪਰ ਉਹ ਰੇਤ ਅੱਗੇ ਅੱਗੇ ਜਾਈ ਜਾਂਦੀ ਹੈ, ਚਮਕ ਅੱਗੇ ਅੱਗੇ ਜਾਈ ਜਾਂਦੀ, ਤੇ ਇਸ ਤਰ੍ਹਾਂ ਹੀ ਮਰ ਜਾਂਦਾ ਮਾਰੂਥਲ ਵਿੱਚ। ਤੇ ਮਨੁੱਖ ਦਾ ਵੀ ਹਾਲ ਇਹੀ ਹੈ। ਇਹ ਦੁਨੀਆ ਦੇ ਰੰਗ ਤਮਾਸ਼ਿਆਂ ਨੂੰ ਕਿ ਆਹ ਚੀਜ਼ ਮਿਲ ਜਾਏਗੀ ਮੈਂ ਸੁਖੀ ਹੋ ਜਾਵਾਂਗਾ, ਫਿਰ ਸੋਚਦਾ ਨਹੀਂ ਚੱਲ ਅਗਲੀ ਚੀਜ਼ ਮਿਲ ਜਾਏਗੀ ਤਾਂ ਸੁਖੀ ਹੋ ਜਾਵਾਂਗਾ, ਔਲਾਦ ਹੋ ਜਾਏਗੀ ਤਾਂ ਸੁਖੀ ਹੋ ਜਾਵਾਂਗਾ, ਚਲੋ ਅੱਗੋਂ ਪੁੱਤ ਪੋਤੇ ਹੋ ਜਾਣਗੇ ਤਾਂ ਸੁਖੀ ਹੋ ਜਾਵਾਂਗਾ, ਅੱਗੋਂ ਜਾ ਕੇ ਮੈਂ ਤਾਂ ਸੁਖੀ ਹੁੰਦਾ ਕੁਛ ਵੀ ਨਹੀਂ, ਬਸ ਇੰਝ ਹੀ ਨਿਕਲ ਜਾਂਦੀ ਸਾਰੀ ਜ਼ਿੰਦਗੀ। ਤੇ ਮਹਾਰਾਜ ਸਮਝਾਉਂਦੇ ਨੇ ਭਾਈ ਇੱਕ ਰਾਮ ਭਜਨ ਲੈ ਲਾਹਾ। ਉਪਦੇਸ਼ ਕਰਦੇ ਨੇ ਮਹਾਰਾਜ ਕਿ ਪ੍ਰਮਾਤਮਾ ਦਾ ਨਾਮ ਲੈਣਾ ਕਰ, ਇਹ ਲਾਹਾ ਲੈ ਲੈ, ਇਹ ਮਨੁੱਖਾ ਜਨਮ ਤੈਨੂੰ ਮਿਲਿਆ, ਮੁੜ ਕੇ ਮਿਲੇ ਜਾਂ ਨਾ ਮਿਲੇ। ਮਹਾਰਾਜ ਬਾਣੀ 'ਚ ਬੜੇ ਪਿਆਰ ਨਾਲ ਸਮਝਾਉਂਦੇ ਨੇ, ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਪਕੜੇ ਸਭ ਮੁੱਕਦੀ ਚੱਲੀ ਰੈਣ। ਇਹ ਜ਼ਿੰਦਗੀ ਤੇਰੀ ਹਰ ਰੋਜ਼ ਬੀਤ ਰਹੀ ਹੈ, ਅਸੀਂ ਹਰ ਰੋਜ਼ ਮੌਤ ਦੇ ਨਜ਼ਦੀਕ ਜਾ ਰਹੇ ਹਾਂ, ਤੂੰ ਕਿਹੜੇ ਚੱਕਰ 'ਚ ਪਿਆ ਹੋਇਆ? ਰਹਾਉ ਜੈਸੇ ਬਸਤਰ ਦੇ ਉਡਾਨੇ, ਦਿਨ ਦੋਏ ਚਾਰ ਪੁਰਾਹਾ।
ਭੀਤ ਊਪਰੇ ਕੇਤਕ ਧਾਈਐ, ਅੰਤ ਔਰ ਕੋ ਆਹਾ। ਮਹਾਰਾਜ ਨੇ ਅਗਲੀ ਉਦਾਹਰਨ ਦਿੱਤੀ, ਜੈਸੇ ਬਸਤਰ ਦੇਹ ਉਡਾਨੇ, ਜਿਵੇਂ ਦੇਹੀ ਤੇ ਉਡਾਉਣ ਵਾਸਤੇ, ਦੇਹੀ ਨੂੰ ਢੱਕਣ ਵਾਸਤੇ ਆਪਾਂ ਬਸਤਰ ਪਹਿਨਦੇ ਹਾਂ, ਥੋੜ੍ਹੇ ਸਮੇਂ ਬਾਅਦ ਉਹ ਫਟ ਜਾਂਦੇ ਨੇ, ਥੋੜ੍ਹੇ ਸਮੇਂ ਬਾਅਦ ਫਿਰ ਆਪਾਂ ਹੋਰ ਸਵਾ ਲੈਂਦੇ ਹਾਂ। ਇਸ ਤਰ੍ਹਾਂ ਹੀ ਇਹ ਦੇਹੀ ਤੈਨੂੰ ਤਿਆਗਣੀ ਪਏਗੀ। ਭੀਤਰ ਉੱਪਰ ਕੇਤਕ ਧਾਈਐ, ਕੋਈ ਬੰਦਾ ਇੱਕ ਕੰਧ ਤੇ ਦੌੜ ਰਿਹਾ, ਕਿੰਨਾ ਕੁ ਦੌੜੇਗਾ, ਅਖੀਰ ਨੂੰ ਉਹਦਾ ਅੰਤ ਆ ਜਾਏਗਾ। ਇੱਕ ਕੰਧ ਤੇ ਉੱਤੇ ਕਿੰਨਾ ਕੁ ਦੌੜ ਸਕਦਾ ਹੈ? ਸਭ ਤੋਂ ਵੱਡੀ ਕੰਧ ਜਿਹੜੀ ਹੈ ਉਹ ਚੀਨ ਦੀ ਹੈ। ਜੇ ਚੀਨ ਦੀ ਕੰਧ ਤੇ ਵੀ ਦੌੜੇਗਾ ਤਾਂ ਵੀ ਐਂਡ ਤੇ ਉਹਦਾ ਵੀ ਹੈਗਾ ਅਖੀਰ ਨੂੰ ਆ ਕੇ। ਤੇ ਮਹਾਰਾਜ ਕਹਿੰਦੇ ਭਾਈ ਅਖੀਰ ਨੂੰ ਅੰਤ ਆ ਜਾਂਦਾ ਹੈ, ਭਾਵ ਅਖੀਰ ਨੂੰ ਆ ਜਾਣਾ ਹੈ। ਜਿਹੜਾ ਤੈਨੂੰ ਦੌੜਨ ਦਾ ਸਮਾਂ ਮਿਲਿਆ, ਜਿਹੜਾ ਤੈਨੂੰ ਇਹ ਸਮਾਂ ਮਿਲਿਆ, ਮਨੁੱਖਾ ਦੇਹੀ ਮਿਲੀ ਹੈ, ਇਸ ਦੇਹੀ ਦਾ ਲਾਹਾ ਲੈ, ਨਹੀਂ ਤੇ ਅੰਤ ਤੇ ਆ ਹੀ ਜਾਣਾ ਫਿਰ। ਜੈਸੇ ਅੰਬ ਕੁੰਭ ਕਰ ਰਾਖਿਓ, ਪਰਤ ਸਿੰਧ ਗਲ ਜਾਹਾ। ਆਵ ਆਗਿਆ ਪਾਰ ਬ੍ਰਹਮ ਕੀ, ਉਠ ਜਾਸੀ ਮੋਹਤ ਚਸਾਹਾ। ਜੈਸੇ ਅੰਬ ਕੁੰਡ ਕਰ ਰਾਖਿਓ, ਇੱਕ ਕੁੰਡ ਵਿੱਚ ਪਾਣੀ ਰੱਖਿਆ ਹੋਇਆ, ਉਹਦੇ ਵਿੱਚ ਜਦੋਂ ਆਪਾਂ ਨਮਕ ਪਾ ਦਈਏ, ਕਹਿੰਦੇ ਉਹ ਥੋੜ੍ਹੇ ਸਮੇਂ ਬਾਅਦ ਖੁਰ ਜਾਏਗਾ ਉਹ ਤੇ ਉਹ ਨਮਕ ਵਾਂਗੂ ਹੈ ਜ਼ਿੰਦਗੀ। ਆਵ ਆਗਿਆ ਪਾਰ ਬ੍ਰਹਮ ਕੀ, ਜਦੋਂ ਉਸ ਪਰਮਾਤਮਾ ਦੀ ਆਗਿਆ ਹੋਈ, ਜਦੋਂ ਸੱਦਾ ਆ ਗਿਆ, ਉੱਠ ਜਾਸੀ ਮੌਤ ਚਸਾਹਾ, ਕਹਿੰਦੇ ਫਿਰ ਬਹੁਤਾ ਸਮਾਂ ਨਹੀਂ, 2.5 ਘੜੀਆਂ 3 ਪੈਰ ਵੱਧ ਤੋਂ ਵੱਧ, ਕਹਿੰਦੇ ਇਸ ਤੋਂ ਵੱਧ ਨਹੀਂ, ਫਿਰ ਉਸ ਤੋਂ ਬਾਅਦ ਇੱਥੋਂ ਜਾਣਾ ਪਏਗਾ। ਉਸ ਮਾਲਕ ਨੇ ਜਦੋਂ ਹੁਕਮ ਆ ਗਿਆ ਤੇ ਜਾਣਾ ਪਏਗਾ। ਰੇ ਮਨ ਲੇਖੈ ਚੱਲੈ, ਲੇਖੈ ਬੈਸੈ, ਲੇਖੈ ਲੈਂਦਾ ਸਾਹਾ। ਮਨਾ ਸਾਰਾ ਕੁਝ ਤੇਰਾ ਲੇਖੇ ਵਿੱਚ ਹੈ, ਜਿਹੜੇ ਤੂੰ ਸਾਹ ਲੈ ਰਿਹਾ ਹੈ, ਚੱਲ ਰਿਹਾ ਹੈ, ਬੈਠ ਰਿਹਾ ਹੈ, ਇਹ ਸਾਰਾ ਕੁਝ ਲੇਖੇ ਵਿੱਚ ਹੈ। ਜਦੋਂ ਇਹ ਲੇਖਾ ਨਿਬੜ ਗਿਆ, ਇਹ ਸਰੀਰ ਤਿਆਗਣਾ ਪਏਗਾ। ਮਹਾਰਾਜ ਡਰਾ ਨਹੀਂ ਰਹੇ, ਸਮਝਾ ਰਹੇ ਨੇ। ਸਦਾ ਕੀਰਤ ਕਰ ਨਾਨਕ ਹਰ ਕੀ, ਉਬਰੇ ਸਤਿਗੁਰ ਚਰਨ ਉਠਾਹਾ। ਇਸ ਕਰਕੇ ਸਦਾ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਜੁੜਨਾ ਕਰ, ਉਹਦੇ ਚਰਨ ਆਸਰਾ ਲੈ ਕੇ ਤੂੰ ਇਹ ਜ਼ਿੰਦਗੀ ਨੂੰ ਬਹੁਤ ਵਧੀਆ ਢੰਗ ਨਾਲ ਬਤੀਤ ਕਰਕੇ ਤੇ ਆਪਣਾ ਸਮਾਂ ਜਿਹੜਾ ਹੈ ਇਸ ਸੰਸਾਰ ਤੋਂ ਜਦੋਂ ਜਾਏਗਾ, ਇਸ ਤਰ੍ਹਾਂ ਚਲਾ ਜਾਏਗਾ ਜਿਸ ਤਰ੍ਹਾਂ ਆਪਾਂ ਕੱਪੜੇ ਬਦਲਦੇ ਹਾਂ। ਭਾਵ ਕੋਈ ਚੰਗੀ ਚੀਜ਼ ਨਾਲ ਲੈ ਕੇ ਜਾਏਗਾ, ਕਿਉਂਕਿ ਨਾਲ ਤੇ ਜਾਣਾ ਹੈ ਜੀ ਕੁਛ ਨਾ ਕੁਛ, ਐਸੀ ਕੋਈ ਗੱਲ ਨਹੀਂ ਕਿ ਨਾਲ ਨਹੀਂ ਜਾਏਗਾ। ਚੰਗਿਆਈਆਂ ਤੇ ਬੁਰਿਆਈਆਂ ਨਾਲ ਜਾਂਦੀਆਂ ਨੇ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਆਪ ਵੀ ਛੁੱਟਦੇ ਨੇ ਤੇ ਹੋਰਾਂ ਨੂੰ ਵੀ ਛੁਟਾ ਜਾਂਦੇ ਨੇ, ਹੋਰਾਂ ਦਾ ਵੀ ਭਲਾ ਕਰ ਜਾਂਦੇ ਨੇ। ਆਸਾ ਮਹੱਲਾ ਪੰਜਵਾਂ। ਅਪੁਸ਼ਟ ਬਾਤ ਤੇ ਭਈ ਸੀਦਰੀ, ਦੂਤ ਦੁਸ਼ਟ ਸਜਣਈ। ਅੰਧਕਾਰ ਮੈਂ ਰਤਨ ਪ੍ਰਗਾਸਿਓ, ਮਲੀਨ ਬੁੱਧ ਹਸ਼ਨਈ। ਜੋ ਕਿਰਪਾ ਗੋਬਿੰਦ ਭਈ, ਸੁਖ ਸੰਪਤ ਹਰ ਨਾਮ ਫਲ ਪਾਏ, ਸਤਿਗੁਰੂ ਮਿਲਈ। ਅਗਲਾ ਸ਼ਬਦ ਮਹਾਰਾਜ ਨੇ ਆਰੰਭਿਆ ਕਿ ਜੇ ਤੂੰ ਸਤਿਗੁਰੂ ਦੀ ਸ਼ਰਨ ਵਿੱਚ ਆ ਜਾਏਗਾ, ਨਾਮ ਨਾਲ ਜੁੜ ਜਾਏਗਾ, ਸਿਮਰਨ ਨਾਲ ਜੁੜ ਜਾਏਗਾ, ਤੇ ਵੇਖ ਅੰਦਰ ਦਾ ਵਰਤਾਰਾ ਕੀ ਵਰਤਦਾ ਫਿਰ। ਅਪੁਸ਼ਟ ਬਾਤ ਤੇ ਭਈ ਸੀਦਰੀ, ਕਹਿੰਦੇ ਪੁੱਠੀ ਗੱਲ ਸੀ ਸਿੱਧੀ ਹੋ ਗਈ। ਜਿਹੜਾ ਪਹਿਲਾਂ ਪੁੱਠੇ ਪਾਸੇ ਨੂੰ ਜਾਂਦਾ ਸੀ ਮਨ, ਹੁਣ ਸਿੱਧੇ ਪਾਸੇ ਨੂੰ ਜਾਣ ਲੱਗ ਪਿਆ। ਪਹਿਲਾਂ ਜਿਹੜਾ ਮਨ ਬਾਹਰ ਨੂੰ ਦੌੜਦਾ ਸੀ, ਉਹ ਹੁਣ ਅੰਦਰ ਨੂੰ ਜਾਣ ਲੱਗ ਪਿਆ। ਪਹਿਲਾਂ ਜਿਹੜਾ ਬੁਰਾਈਆਂ ਸੋਚਦਾ ਸੀ, ਉਹ ਹੁਣ ਭਲਾਈ ਸੋਚਣ ਲੱਗ ਪਿਆ। ਦੁਸ਼ਟ ਦੁਸ਼ਟ ਦੂਤ ਦੁਸ਼ਟ ਸੁਜਨਈ, ਇਹ ਜਿਹੜੇ ਦੂਤ ਦੁਸ਼ਟ ਸਨ ਜਿਹੜੇ ਸਾਡੇ, ਇਹ ਕਾਮ ਕ੍ਰੋਧ ਲੋਭ ਹੰਕਾਰ, ਕਹਿੰਦੇ ਇਹ ਵੀ ਹੁਣ ਸਾਡੇ ਸੱਜਣ ਹੋ ਗਏ, ਇਹ ਵੀ ਸਾਡੇ ਮਿੱਤਰ ਹੋ ਗਏ, ਇਹ ਹੁਣ ਸਾਡੇ ਕਹੇ ਮੁਤਾਬਕ ਚੱਲਦੇ ਨੇ, ਅਸੀਂ ਇਹਨਾਂ ਮੁਤਾਬਕ ਨਹੀਂ ਚੱਲਦੇ। ਅੰਧਕਾਰ ਮੈਂ ਰਤਨ ਪ੍ਰਗਾਸਿਓ, ਇਸ ਨਾਮ ਰੂਪੀ ਰਤਨ ਨਾਲ ਇਸ ਤਰ੍ਹਾਂ ਹੋਇਆ ਜਿਵੇਂ ਹਨੇਰ ਕੋਠੜੀ ਵਿੱਚ ਕਿਸੇ ਨੇ ਦੀਵਾ ਜਗਾ ਦਿੱਤਾ ਹੋਵੇ। ਕਹਿੰਦੇ ਚਾਨਣ ਹੋਇਆ, ਪ੍ਰਕਾਸ਼ ਹੋਇਆ। ਮਲੀਨ ਬੁੱਧ ਹਸ਼ਨਈ, ਮਲੀਨ ਬੁੱਧ ਸੀ ਜਿਹੜੀ, ਭੈੜੀ ਬੁੱਧੀ ਸੀ ਜਿਹੜੀ, ਉਹ ਹੁਣ ਅੱਛੀ ਬੁੱਧੀ ਹੋ ਗਈ, ਚੰਗੀ ਬੁੱਧੀ ਦਾ ਮਾਲਕ ਬਣ ਗਿਆ। ਜੋ ਕਿਰਪਾ ਗੋਬਿੰਦ ਭਈ, ਇਹ ਤਾਂ ਹੋਇਆ ਜਦੋਂ ਗੋਬਿੰਦ ਦੀ, ਉਸ ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਹੋਈ। ਉਹਨੇ ਕਿਰਪਾ ਕੀਤੀ, ਸਾਰਾ ਕੁਝ ਅੰਦਰ ਪਲਟ ਗਿਆ। ਸੁਖ ਸੰਪਤ ਹਰ ਨਾਮ ਫਲ ਪਾਏ, ਨਾਮ ਰੂਪੀ ਸੰਗਤ ਫਲ ਪ੍ਰਾਪਤ ਕਰਨ ਨਾਲ ਇਸ ਤਰ੍ਹਾਂ ਹੋਇਆ ਕਿ ਜਿਵੇਂ ਸਾਨੂੰ ਬਹੁਤ ਵੱਡੀ ਸੰਪਤੀ ਪ੍ਰਾਪਤ ਹੋ ਗਈ ਹੋਵੇ, ਸਾਨੂੰ ਬਹੁਤ ਸਾਰਾ ਧਨ ਮਿਲ ਗਿਆ ਹੋਵੇ। ਸਤਿਗੁਰੂ ਮਿਲਈ, ਸਤਿਗੁਰੂ ਨੂੰ ਮਿਲਣ ਨਾਲ, ਨਾਮ ਦੀ ਪ੍ਰਾਪਤੀ ਹੋਣ ਨਾਲ ਕਹਿੰਦੇ ਇੰਜ ਲੱਗਿਆ ਜਿਵੇਂ ਬਹੁਤ ਸਾਰਾ ਧਨ ਮਿਲ ਗਿਆ ਹੋਵੇ ਸਾਨੂੰ। ਰਹਾਉ। ਮੋਹ ਕਿਰਪਨ ਕੋ ਕੋਈ ਨਾ ਜਾਣਤ, ਸਗਲ ਭਵਨ ਪ੍ਰਗਟਈ। ਮੋਹ ਕਿਰਪਨ ਕੋ, ਅਸੀਂ ਤੇ ਕੰਜੂਸ ਜੇ ਬੰਦੇ ਸਾਂ, ਭਾਵ ਜਿਹਨੂੰ ਕੋਈ ਜਾਣਦਾ ਵੀ ਨਹੀਂ ਸੀ, ਬੜੀ ਕਿਰਪਾ ਹੋਈ, ਕਹਿੰਦੇ ਦੂਰ ਦੂਰ ਤੱਕ ਲੋਕ ਜਾਣਨ ਲੱਗ ਪਏ। ਸੰਗ ਬੈਠਨੋ ਕਹੀ ਨਾ ਪਾਵਤ, ਹੁਣ ਸਗਲ ਚਰਨ ਸੇਵਈ। ਅੱਗੇ ਤੇ ਕੋਈ ਆਪਣੇ ਪੈਰਾਂ ਵਿੱਚ ਨਹੀਂ ਸੀ ਬੈਠਣ ਦਿੰਦਾ, ਸਤਿਗੁਰੂ ਨੇ ਕਿਰਪਾ ਕੀਤੀ ਕਿ ਉਹ ਲੋਕ ਹੁਣ ਚਰਨੀਂ ਆ ਲੱਗਦੇ ਨੇ।
ਜਿਹੜੇ ਲੋਕ ਸਾਨੂੰ ਆਪਣੇ ਪੈਰਾਂ 'ਚ ਨਹੀਂ ਬੈਠਣ ਦਿੰਦੇ ਸੀ, ਕਹਿੰਦੇ ਸਤਿਗੁਰੂ ਨੇ ਕਿਰਪਾ ਕੀਤੀ, ਉਹ ਲੋਕ ਚਰਨਾਂ ਤੇ ਆ ਕੇ ਡਿੱਗਦੇ ਨੇ ਜਦੋਂ ਸਤਿਗੁਰੂ ਨੇ ਕਿਰਪਾ ਕੀਤੀ। ਆੜ ਆੜ ਕੋ ਫਿਰਤ ਢੂੰਡਤੇ, ਮਨ ਸਗਲ ਤ੍ਰਿਸ਼ਨ ਬੁਝ ਗਈ। ਅਸੀਂ ਦਮੜੀ ਦਮੜੀ ਖਾਤਰ ਲੱਭਦੇ ਫਿਰਦੇ ਸੀ, ਭੱਜਦੇ ਫਿਰਦੇ ਸੀ, ਆਹ ਵੀ ਮਿਲ ਜਾਏ, ਇੱਥੋਂ ਵੀ ਮਿਲ ਜਾਏ, ਆਹ ਵੀ ਠੱਗੀ ਮਾਰ ਲਈ, ਆਹ ਵੀ ਚੋਰੀ ਕਰ ਲਈ ਹੈ। ਤੇ ਮਹਾਰਾਜ ਕਹਿੰਦੇ ਐਸੀ ਕਿਰਪਾ ਹੋਈ, ਸਾਰੀਆਂ ਤ੍ਰਿਸ਼ਨਾਵਾਂ ਹੀ ਬੁਝ ਗਈਆਂ, ਅੰਦਰ ਕੋਈ ਤ੍ਰਿਸ਼ਨਾ ਹੀ ਨਹੀਂ ਰਹੀ, ਅੰਦਰ ਮਨ ਰੱਜ ਗਿਆ। ਏਕ ਬੋਲ ਭੀ ਖਪਤੋ ਨਾਹੀ, ਸਾਧ ਸੰਗਤ ਸੀਤ ਲਈ। ਅਜੇ ਤੇ ਕਿਸੇ ਦਾ ਇੱਕ ਬੋਲ ਵੀ ਪਹਿਲਾਂ ਸਾਨੂੰ ਹਜਮ ਨਹੀਂ ਸੀ ਹੁੰਦਾ, ਅਸੀਂ ਉਖੜੀ ਕੁਹਾੜੀ ਵਾਂਗੂ ਪੈਂਦੇ ਸੀ, ਭੱਜ ਕੇ ਪੈ ਜਾਂਦੇ ਸੀ ਅਗਲੇ ਨੂੰ। ਕਹਿੰਦੇ ਸਾਧ ਸੰਗਤ ਵਿੱਚ ਆ ਕੇ ਐਸੀ ਕਿਰਪਾ ਹੋਈ, ਇਹ ਮਨ ਸ਼ਾਂਤ ਹੋ ਗਿਆ। ਜਿਹੜਾ ਪਹਿਲਾਂ ਵੱਢ ਖਾਣ ਨੂੰ ਪੈਂਦਾ ਸੀ, ਇਹ ਮਨ ਹੁਣ ਸ਼ਾਂਤ ਹੋ ਗਿਆ, ਸਹਿਜ ਅਵਸਥਾ ਵਿੱਚ ਹੋ ਗਿਆ, ਟਿਕਾਅ ਵਾਲਾ ਹੋ ਗਿਆ। ਇਹ ਹੈ ਜਿਨ੍ਹਾਂ ਅੰਦਰ ਨਾਮ ਦੀ ਅਵਸਥਾ ਹੁੰਦੀ, ਉਹ ਜੀਵਨ ਬਦਲਦਾ ਜੀ ਉਹਨਾਂ ਦਾ। ਏਕ ਜੀ ਗੁਣ ਕਬਨ ਬਖਾਨੈ, ਅਗਮ ਅਗਮ ਅਗਮਈ। ਮੇਰੀ ਪ੍ਰਭੂ ਜੀ ਇੱਕ ਜੀਭ ਹੈ, ਤੇਰੇ ਕਿਹੜੇ ਕਿਹੜੇ ਗੁਣਾਂ ਦਾ ਬਖਿਆਨ ਕਰੀਏ ਅਸੀਂ। ਅਗਮ ਹੈ, ਅਗਮ ਹੈ, ਇਹਨਾਂ ਗਿਆਨ ਇੰਦਰੀਆਂ ਦਾ ਵਿਸ਼ਾ ਹੀ ਨਹੀਂ ਹੈ, ਤੂੰ ਸਾਡੀ ਪਹੁੰਚ ਤੋਂ ਹੀ ਬਾਹਰ ਹੈ। ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਸਾਡਾ ਜੀਵਨ ਬਦਲ ਕੇ ਰੱਖ ਦਿੱਤਾ। ਦਾਸ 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 ਕੋ ਕਰਿਓ, ਜਨ ਨਾਨਕ ਹਰ ਸ਼ਰਣਈ। ਪ੍ਰਭੂ ਜੀ ਤੁਸੀਂ ਆਪਣੇ ਦਾਸਾਂ ਦੇ ਦਾਸ ਕਰਕੇ ਰੱਖੋ, ਸਾਡਾ ਮਨ ਨੀਵਾਂ ਹੋ ਜਾਏ, ਨਿਮਰਤਾ ਆ ਜਾਏ, ਸਹਿਜ ਆ ਜਾਏ, ਟਿਕਾਉ ਆ ਜਾਏ, ਇਹ ਕਿਰਪਾ ਕਰੋ ਪ੍ਰਭੂ ਜੀ। ਅਸੀਂ ਹਰੀ ਦੀ ਸ਼ਰਨ ਵਿੱਚ ਆਏ ਹਾਂ, ਤੇਰੀ ਸ਼ਰਨ ਵਿੱਚ ਆ ਕੇ ਡਿੱਗੇ ਹਾਂ, ਤੂੰ ਕਿਰਪਾ ਕਰ, ਤੇਰੀ ਕਿਰਪਾ ਨਾਲ ਇਹ ਸਾਰਾ ਕੁਝ ਵਾਪਰਿਆ ਹੈ ਅੰਦਰ। ਆਸਾ ਮਹੱਲਾ ਪੰਜਵਾਂ। ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ, ਤੋਟੇ ਕੋ ਬੇਗ ਧਾਇਆ। ਸਸਤ ਵਖਰ ਤੂੰ ਘਿਨੈ ਨਾਹੀ, ਪਾਪੀ ਬਾਧਾ ਰੇ ਨਾਇਆ। ਮਹਾਰਾਜ ਕਹਿੰਦੇ ਸਾਡੇ ਮਨ ਦੀ ਅਵਸਥਾ ਨੂੰ ਬਿਆਨ ਕੀਤਾ ਪੰਚਮ ਪਾਤਸ਼ਾਹ ਨੇ। ਰੇ ਮੂੜੇ, ਐ ਮੂਰਖਾ, ਜਿਸ ਚੀਜ਼ ਤੋਂ ਲਾਹਾ ਲੈਣਾ ਸੀ ਉਧਰ ਨੂੰ ਤੇ ਢਿੱਲਾ ਹੈ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਨਾਮ ਦੀ ਗੱਲ ਆਈ, ਸਿਮਰਨ ਦੀ ਗੱਲ ਆਈ, ਵਿਚਾਰ ਦੀ ਗੱਲ ਆਈ, ਉਧਰ ਨੂੰ ਢਿੱਲਾ ਹੈ। ਹਾਂ, ਕਰਮ ਕਾਂਡਾਂ ਦੀ ਗੱਲ ਆਈ, ਕਿਤੇ ਹੋਰ ਜਾਣਾ ਹੈ, ਉਧਰ ਨੂੰ ਅਸੀਂ ਤਿਆਰ ਹਾਂ ਫਟਾਫਟ। ਸਸਤ ਵਸਤੂ ਘਿਨੈ ਨਾਹੀ, ਇਹ ਨਾਮ ਰੂਪੀ ਵਸਤੂ ਜਿਹੜੀ ਵੇਖਣ ਨੂੰ ਸਸਤੀ ਹੈ, ਕਿਉਂਕਿ ਮਹਾਰਾਜ ਨੇ ਕਿਹਾ ਤੂੰ ਕਿਤੇ ਨਹੀਂ ਜਾਣਾ, ਤੂੰ ਆਪਣੇ ਅੰਦਰ ਖੋਜ, ਇਹ ਵਸਤੂ ਤੇਰੇ ਅੰਦਰ ਪਈ ਹੈ, ਤੈਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਕੁਝ ਖਰਚ ਕਰਨ ਦੀ ਜ਼ਰੂਰਤ ਨਹੀਂ, ਕੁਝ ਵੀ ਕਰਨ ਦੀ ਜ਼ਰੂਰਤ ਨਹੀਂ, ਤੈਨੂੰ ਫ੍ਰੀ 'ਚ ਤੇਰੇ ਅੰਦਰ ਪਈ ਹੈ, ਬਾਹਰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਤੂੰ ਅੰਦਰ ਜਾ। ਨਾ, ਅਸੀਂ ਨਹੀਂ ਮੰਨਦੇ। ਅਸੀਂ ਤਾਂ ਕਹਿੰਦੇ ਸਾਡੇ ਜਦ ਤੱਕ ਪੈਸੇ ਨਾ ਖਰਾਬ ਹੋਣ, ਸਾਡਾ ਟਾਈਮ ਨਾ ਖਰਾਬ ਹੋਵੇ। ਉੱਥੇ ਜਾ ਬੁਰਕੀ ਸਿੱਧੀ ਮੂੰਹ 'ਚ ਨਹੀਂ ਪਾਉਣੀ, ਕੰਨ ਦੇ ਉੱਤੋਂ ਹੀ ਜਾ ਕੇ ਪਾਉਣੀ, ਉਹ ਸਾਨੂੰ ਠੀਕ ਲੱਗਦੀ ਫਿਰ ਵੀ ਇੰਨੇ ਵਾਰੀ ਉੱਥੇ ਜਾ ਕੇ ਆ, ਇੰਨੇ ਵਾਰੀ ਦੀਵਾ ਲਾ ਕੇ ਆ, ਇੰਨੇ ਵਾਰੀ ਆਹ ਕਰਕੇ ਆ, ਉਹ ਕਰਮ ਕਾਂਡਾਂ 'ਚ ਪਏ ਹੋਏ ਆ। ਇਸ ਕਰਕੇ ਪਾਪ ਕਰਨ ਵਾਲੇ ਪਾਸੇ ਨੂੰ ਬੜੀ ਛੇਤੀ ਦੌੜਦਾ ਮਨ, ਉਧਰ ਨੂੰ ਭੱਜ ਲਿਆ। ਸਤਿਗੁਰ ਤੇਰੀ ਆਸ ਆਇਆ, ਹੇ ਸਤਿਗੁਰੂ ਜੀ ਮੈਂ ਤੇਰੀ ਆਸ ਲੈ ਕੇ ਆਇਆ। ਪਤਿਤ ਪਾਵਨ ਤੇਰੋ ਨਾਮ ਪਾਰ ਬ੍ਰਹਮ ਮੈਂ ਇਹਾ ਓਟ ਆਇਆ। ਮੈਨੂੰ ਤੇ ਇਹੀ ਆਸ ਹੈ, ਇਹੀ ਆਸਰਾ ਲੈ ਕੇ, ਇਹੀ ਓਟ ਲੈ ਕੇ ਮੈਂ ਤੇਰੇ ਦਰ ਤੇ ਆਇਆ। ਮੈਂ ਸੁਣਿਆ ਹੈ ਕਿ ਤੇਰਾ ਨਾਮ ਪਤਿਤ ਪਾਵਨ ਹੈ, ਤੂੰ ਪਾਪੀਆਂ ਨੂੰ ਤਾਰਨ ਵਾਲਾ ਹੈ। ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਇਹ ਗੱਲ, ਜੋ ਪੈ ਹੋਣਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਤੇਰਾ ਨਾਮ ਪਤਿਤ ਪਾਵਨ ਹੀ ਇਸ ਕਰਕੇ ਹੈ ਕਿਉਂਕਿ ਤੂੰ ਪਾਪੀਆਂ ਨੂੰ ਤਾਰਨ ਵਾਲਾ ਹੈ। ਅਸੀਂ ਪਾਪ ਕੀਤੇ ਸਨ ਤਾਂ ਹੀ ਤੇਰੇ ਦਰ ਤੇ ਆ ਕੇ ਡਿੱਗੇ ਹਾਂ। ਤੇਰਾ ਨਾਮ ਜਿਹੜਾ ਹੈ ਉਹ ਸਾਡੇ ਪਾਪਾਂ ਨੂੰ ਸਾਫ਼ ਕਰਨ ਵਾਲਾ ਹੈ, ਧੋਣ ਵਾਲਾ ਹੈ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਰਹਾਉ। ਗੰਦਨ ਵੈਣ ਸੁਣੈ ਉਰਝਾਵੈ, ਨਾਮ ਲੈਤ ਅਲਕਾਇਆ। ਹਾਂ, ਗੰਦੇ ਗੀਤ, ਗੰਦੀਆਂ ਗੱਲਾਂ, ਗੰਦੇ ਭੈੜੇ ਬੋਲ, ਨਿੰਦਿਆ ਚੁਗਲੀ, ਈਰਖਾ ਬਖੀਲੀ, ਇਹ ਸੁਣਨ ਨੂੰ ਤੇ ਬੜੀ ਛੇਤੀ ਉਲਝਦਾ ਮਨ। ਨਾਮ ਲੈਤ ਅਲਕਾਇਆ, ਨਾਮ ਲੈਣ ਵੇਲੇ ਆਲਸ ਕਰਦਾ ਹੈ, ਨਾਮ ਵੇਲੇ ਆਲਸ ਕਰਦਾ ਹੈ। ਬਾਣੀ ਦੀ ਵਿਚਾਰ ਕਰਨ ਲੱਗਿਆਂ, ਸੁਣਨ ਲੱਗਿਆਂ ਬੜਾ ਆਲਸ ਕਰਦੇ ਹਾਂ ਅਸੀਂ ਵੀ ਨਾ ਜੀ ਕਿਤੇ ਸੱਚ ਦੀ ਚੋਟ ਸਾਡੇ ਮਨ ਤੇ ਵੱਜ ਨਾ ਜਾਵੇ ਕਿਤੇ, ਬਸ ਉਸ ਤਰ੍ਹਾਂ ਹੀ ਮੱਥਾ ਟੇਕੋ, ਜਾਓ ਗੇੜਾ ਕੱਢੋ, ਠੀਕ ਹੈ, ਆਪਾਂ ਦੇਖ ਲਓ, ਘਰ ਨੂੰ ਜਾਓ, ਆਪਾਂ ਕੀ ਲੈਣਾ, ਕੀ ਲਿਖਿਆ ਗਿਆ, ਕੀ ਕਹਿੰਦੇ ਨੇ ਮਹਾਰਾਜ, ਕੀ ਬੋਲਦੇ ਨੇ, ਨਹੀਂ ਅਸੀਂ ਨਹੀਂ ਸੁਣਨਾ। ਇਸ ਕਰਕੇ ਇੱਧਰ ਨੂੰ ਆਲਸ ਹੈ ਸਾਡਾ। ਨਿੰਦ ਚਿੰਦ ਕੋ ਬਹੁਤ ਉਮਾਹਿਓ ਬੂਝੀ ਉਲਟਾਇਆ। ਨਿੰਦਿਆ ਚਿੰਦਿਆ ਵਾਲੇ ਬੜਾ ਉਤਸ਼ਾਹ ਹੈ ਸਾਡੇ ਮਹਾਰਾਜ ਕਹਿੰਦੇ। ਕਿਸੇ ਨਿੰਦਿਆ ਕਰਨੀ ਹੋਵੇ, ਕਿਸੇ ਦੀ ਗੱਲ ਕਰਨੀ ਹੋਵੇ, 2-2 ਘੰਟੇ 3-3 ਘੰਟੇ ਚੱਲਦੀ ਹੈ ਜੀ ਉੱਥੇ। ਤੇ ਮਹਾਰਾਜ ਕਹਿੰਦੇ ਫਿਰ ਜਦੋਂ ਬੁੱਝਣ ਦੀ ਗੱਲ ਆ ਗਈ, ਵਿਚਾਰ ਕਰਨ ਦੀ ਗੱਲ ਆ ਗਈ, ਉਧਰ ਨੂੰ ਮਨ ਉਲਟ ਜਾਂਦਾ ਹੈ ਸਾਡਾ। ਪਰ ਧਨ ਪਰ ਤਨ ਪਰਤੀ ਨਿੰਦਾ, ਅਖਾਦ ਖਾਏ ਹਰਕਾਇਆ। ਪਰਾਇਆ ਧਨ ਪਰਾਇਆ ਤਨ ਪਰਾਈ ਨਿੰਦਾ। ਇਹ ਭੋਜਨ ਖਾ ਖਾ ਕੇ ਕਹਿੰਦੇ ਇਹ ਮਨ ਹਲਕ ਗਿਆ। ਕੁੱਤਾ ਇੱਕ ਵਫਾਦਾਰ ਜਾਨਵਰ ਹੈ ਜੀ, ਪਰ ਜਦੋਂ ਕੁੱਤਾ ਹਲਕ ਜਾਏ ਨਾ, ਫਿਰ ਆਪਣੇ ਮਾਲਕ ਨੂੰ ਵੀ ਵੱਢ ਲੈਂਦਾ ਹੈ। ਇਹ ਮਨ ਸਭ ਤੋਂ ਵਧੀਆ ਮਿੱਤਰ ਸੀ। ਮਨ ਸਾ ਮੀਤ ਨਾ ਮਿਲਿਓ ਕੋਈ, ਮਨ ਵਰਗਾ ਮਿੱਤਰ ਕੋਈ ਵੀ ਨਹੀਂ। ਪਰ ਜਦੋਂ ਇਹ ਮਨ ਹਲਕ ਜਾਏ ਤੇ ਇਹਦੇ ਵਰਗਾ ਦੁਸ਼ਮਣ ਵੀ ਕੋਈ ਨਹੀਂ, ਇਹ ਵੀ ਨਾਲ ਹੈ। ਇਸ ਕਰਕੇ ਮਾਲਕ ਨੇ ਇਹ ਹਲਕਿਆ ਕਿਉਂ ਹੈ? ਕਿਉਂਕਿ ਇਹਨੇ ਨਾ ਖਾਧੀਆਂ ਚੀਨ ਵਾਲੀਆਂ ਖਾ ਲਈਆਂ, ਭੈੜੀਆਂ ਚੀਜ਼ਾਂ ਖਾ ਗਿਆ, ਨਿੰਦਿਆ, ਚੁਗਲੀ, ਈਰਖਾ, ਬਖੀਲੀ, ਇਹ ਭੋਜਨ ਪਿਆ ਖਾਂਦਾ ਹੈ। ਸੱਚ ਧਰਮ ਸਿਉ ਰੁਚ ਨਹੀਂ ਆਵੈ, ਸਤ ਸੁਣਤ ਸੁਹਾਇਆ। ਹਾਂ, ਸੱਚ ਵਾਲੇ ਪਾਸੇ, ਧਰਮ ਵਾਲੇ ਪਾਸੇ ਨੂੰ ਇਹਦੀ ਰੁਚੀ ਨਹੀਂ। ਸੱਚ ਸੁਣਦਿਆਂ ਹੀ ਇਹਨੂੰ ਸੁਹਾਇਆ, ਗੁੱਸਾ ਆ ਗਿਆ। ਸੱਚ ਬੋਲੀਏ ਤੇ ਭਾਂਬੜ ਬਲਦਾ ਹੈ। ਬੁੱਲ੍ਹਾ ਸਾਹਿਬ ਇਹ ਗੱਲ ਕਹਿੰਦੇ ਨੇ ਕਿ ਸੱਚ ਬੋਲਣ ਨਾਲ ਭਾਂਬੜ ਬਲ ਗਿਆ ਅੰਦਰ, ਸੱਚ ਦੀ ਚੋਟ ਲੱਗਦੀ ਹੈ ਸਾਨੂੰ। ਪਾਤਰ ਸਾਹਿਬ ਇਹ ਗੱਲ ਰਾਈਟਰ ਹੋਏ ਨੇ, ਡੈਥ ਹੋ ਗਈ ਉਹਨਾਂ ਦੀ, ਉਹਨਾਂ ਨੇ ਬੜੀ ਵਧੀਆ ਲਾਈਨਾਂ ਲਿਖੀਆਂ ਚਾਰ। ਇੰਨਾ ਵੀ ਸੱਚ ਨਾ ਬੋਲ, ਚਾਰ ਕੁ ਬੰਦੇ ਰੱਖ ਲੈ ਮੋਢਾ ਦੇਣ ਲਈ। ਜਿਹੜੇ ਬਹੁਤਾ ਸੱਚ ਬੋਲੋਗੇ ਤੇ ਲੋਕ ਹੌਲੀ ਹੌਲੀ ਸਵਾਦ ਛੱਡ ਜਾਂਦੇ ਨੇ। ਇਸ ਕਰਕੇ ਸੱਚ ਸੁਣਨਾ ਬੜਾ ਔਖਾ ਹੈ। ਦੀਨ ਦਿਆਲ ਕਿਰਪਾਲ ਪ੍ਰਭ ਠਾਕੁਰ, ਭਗਤ ਟੇਕ ਹਰ ਨਾਇਆ। ਪਰ ਪ੍ਰਭੂ ਜਿਹੜੇ ਤੇਰੇ ਭਗਤ ਨੇ ਨਾ, ਉਹਨਾਂ ਨੂੰ ਪਤਾ ਹੈ ਤੂੰ ਦੀਨਾਂ ਤੇ ਦਇਆ ਕਰਨ ਵਾਲਾ ਹੈ, ਤੂੰ ਦਇਆ ਦਾ ਘਰ ਹੈ, ਤੂੰ ਕਿਰਪਾਲੂ ਹੈ, ਤੂੰ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਸਾਰੀ ਸ੍ਰਿਸ਼ਟੀ ਦਾ ਠਾਕੁਰ ਹੈ। ਜਿਹੜੇ ਤੇਰੇ ਭਗਤ ਨੇ ਉਹਨਾਂ ਨੂੰ ਤੇਰੀ ਟੇਕ ਹੈ, ਤੇਰੇ ਨਾਮ ਦਾ ਆਸਰਾ ਹੈ ਉਹਨਾਂ ਨੂੰ। ਉਹ ਇਸ ਸੰਸਾਰ ਵਿੱਚ ਤੇਰੇ ਨਾਮ ਦੇ ਆਸਰੇ ਰਹਿੰਦੇ ਨੇ। ਨਾਨਕ ਆਏ ਸ਼ਰਨ ਪ੍ਰਭ ਆਇਓ, ਰਾਖ ਲਾਜ ਅਪਨਾਇਆ। ਤੇ ਪੰਚਮ ਪਾਤਸ਼ਾਹ ਮਗਰੇ ਪ੍ਰਭੂ ਜੀ, ਅਸੀਂ ਤੇ ਅਖੀਰ ਨੂੰ ਸਭ ਕੁਝ ਤਿਆਗ ਕੇ ਤੇਰੀ ਸ਼ਰਨ ਵਿੱਚ ਆ ਗਏ ਹਾਂ। ਤੁਸੀਂ ਕਿਰਪਾ ਕਰੋ, ਆਪਣੇ ਦਰ ਤੇ ਆਇਆਂ ਦੀ ਲਾਜ ਰੱਖ ਲਓ। ਸਾਡਾ ਸੁਭਾਅ ਤੇ ਨਿੰਦਿਆ ਚਿੰਦਿਆ ਕਰਨ ਦਾ ਹੀ ਹੈ, ਸਾਡਾ ਸੁਭਾਅ ਤੇ ਗੰਧਨ ਵੈਣ ਸੁਣਨ ਦਾ ਹੀ ਹੈ, ਸਾਡਾ ਸੁਭਾਅ ਤੇ ਮਨ ਭੈੜੇ ਪਾਸੇ ਨੂੰ ਜਾਂਦਾ ਹੈ। ਤੁਸੀਂ ਕਿਰਪਾ ਕਰਕੇ, ਆਪ ਕਿਰਪਾ ਕਰਕੇ ਇਸ ਮਨ ਨੂੰ ਵਸ ਵਿੱਚ ਕਰੋ, ਕਿਉਂਕਿ ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਤੇਰੀ ਕਿਰਪਾ ਸਦਕਾ ਇਹ ਮਨ ਵਸ ਵਿੱਚ ਆ ਸਕਦਾ ਹੈ। ਤੁਸੀਂ ਕਿਰਪਾ ਕਰੋ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ। ਤੇ ਸਾਨੂੰ ਇਹ ਵੀ ਪਤਾ ਹੈ ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਜਿਹੜੇ ਤੇਰੀ ਸ਼ਰਨ ਵਿੱਚ ਆ ਜਾਂਦੇ ਨੇ ਤੂੰ ਉਹਨੂੰ ਚੁੱਕ ਕੇ ਆਪਣੇ ਗਲ ਨਾਲ ਲਾ ਲੈਂਦੇ ਹੋ। ਤੇਰੇ ਨਾਮ ਦਾ ਆਸਰਾ ਲੈ ਕੇ ਹੀ ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ। ਕਰੋ ਕਿਰਪਾ, ਕਰੋ ਬਖਸ਼ਿਸ਼। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ। ਮਨੁੱਖਾ ਜਨਮ ਮਿਲਿਆ ਹੈ, ਇਹ ਮਨੁੱਖਾ ਜਨਮ ਸਾਡਾ ਸਫਲਾ ਹੋ ਜਾਏ। ਸਾਨੂੰ ਆਪਣੇ ਦਰ ਤੇ ਕਬੂਲ ਕਰੋ, ਸਾਨੂੰ ਸੁਮੱਤ ਦਿਓ, ਇਹ ਨਾਮ ਦੀ ਦਾਤ ਸਾਡੀ ਝੋਲੀ ਪਾਓ, ਤਾਂ ਕਿ ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।